ਇੱਕ ਨਿੱਕਾ ਜਿਹਾ ਬੱਚਾ ਜਿਹਨੇ ਅਜੇ ਸਕੂਲ ਵੀ ਨਹੀਂ ਗਿਆ, ਬੋਲਣ ਦਾ ਵੀ ਪਤਾ ਨਹੀਂ, ਯਾਦ ਰੱਖਿਓ ਮਾਂ ਦੇ ਹੱਥਾਂ ਦੀ ਪਹਿਚਾਣ ਤਾਂ ਉਹਨੂੰ ਵੀ ਹੈ, ਮਾਂ ਦੇ ਸੀਨੇ ਦਾ ਨਿੱਘ ਉਹਨੂੰ ਵੀ ਪਤਾ ਹੈ। ਹਾਲਾਂਕਿ ਉਹ ਭਾਵੇਂ ਬੋਲ ਨਹੀਂ ਸਕਦਾ, ਬਿਨਾਂ ਬੋਲਣ ਤੋਂ ਉਹਦੇ ਵਿੱਚ ਵੀ ਇੱਕ ਭਾਵ ਪੈਦਾ ਹੋ ਗਿਆ ਹੈ ਕਿ ਹੋਰ ਕੋਈ ਇਸਤਰੀ, ਹੋਰ ਕੋਈ ਬੀਬੀ ਉਸ ਬੱਚੇ ਨੂੰ ਹੱਥ ਪਾਏ, ਹੱਥਾਂ ਨਾਲ ਪਕੜੇ, ਉਹ ਰੋਏਗਾ, ਪਰ ਜਦੋਂ ਮਾਂ ਦਾ ਹੱਥ ਲੱਗਦਾ ਇੱਕੋ ਦਮ ਹੌਕੇ ਲੈਂਦਾ, ਚੁੱਪ ਕਰਨ ਲੱਗ ਜਾਂਦਾ। ਉਸ ਵਿੱਚ ਭਾਵ ਹੈ। ਸੱਚ ਇਹ ਵੇ ਛੇਤੀ ਕੀਤਿਆਂ ਮਾਂ-ਬਾਪ ਆਪਣੇ ਬੱਚੇ ਦੇ ਗੁਨਾਹ ਨੂੰ ਕਬੂਲਣ ਵਾਸਤੇ ਤਿਆਰ ਨਹੀਂ ਹੁੰਦੇ। ਅਸਲੀਅਤ ਹੈ। ਇੱਥੋਂ ਤੱਕ ਕਿ ਜੇ ਉਹ ਕਬੋਲ ਵੀ ਬੋਲ ਜਾਏ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮਾਂ ਦਾ ਹਿਰਦਾ ਇੰਨਾ ਕੁ ਭਰਿਆ ਪਿਆ ਉਹਦੇ ਲਈ ਮੋਹ ਦੇ ਨਾਲ ਕਿ ਜਦ ਉਹ ਭੈੜਾ ਬੋਲੇ, ਤਿੱਖਾ ਬੋਲੇ, ਕਬੋਲ ਵੀ ਬੋਲੇ, ਅਪਮਾਨਿਤ ਵੀ ਕਰੇ, ਸੱਚ ਇਹ ਮਾਂ ਦਾ ਹਿਰਦਾ ਛਲਕਦਾ, ਉਹਨਾਂ ਗੱਲਾਂ ਨੂੰ ਫਿਰ ਭੁੱਲ ਜਾਂਦਾ। ਗੁਰੂ ਸਾਹਿਬ ਦੇ ਬਚਨ ਦੋ ਕੋਰ ਲਾਂਗਾ, ਕਿਸ ਕਿਸ ਭਾਵ ਵਿੱਚ ਸਤਿਗੁਰੂ ਨੇ ਉਸ ਪਰਮ ਸੱਚ ਨੂੰ ਪੁਕਾਰਿਆ। ਭਾਵਾਂ ਪਾਣੀ ਨੇ ਇਹਨਾਂ ਰਿਸ਼ਤਿਆਂ ਦੀ ਵਿਆਖਿਆ ਮੋਹ ਦੇ ਰੂਪ ਚ ਕੀਤੀ। ਗੁਰੂ ਸਾਹਿਬ ਦਾ ਇੱਕ ਬਚਨ ਹੈ ਕਿ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਮਾਂ ਨਹੀਂ ਯਾਦ ਰੱਖਦੀ ਬੱਚੇ ਦੀਆਂ ਗਲਤੀਆਂ। ਬਸ ਇੰਨੀ ਫਰਕ ਜੇ ਜੀ, ਮਾਂ ਬਾਪ ਪਰਉਪਕਾਰ ਕਰਕੇ ਵੀ ਚੇਤੇ ਨਹੀਂ ਰੱਖਦੇ, ਪਰ ਔਲਾਦ ਕਿਤੇ ਦੋ ਸਾਲ ਸੰਭਾਲਦੀ ਹੋਵੇ ਤੇ ਮੇਰਾ ਖਿਆਲ ਹੈ ਬਾਰਾਂ ਮਹੀਨਿਆਂ ਵਿੱਚ ਚੌਵੀ ਪੱਚੀ ਵਾਰਾਂ ਨੂੰ ਚਿਤਾਰ ਦਿੰਦੇ ਨੇ, ਅਸੀਂ ਤੁਹਾਨੂੰ ਸਾਂਭੀ ਬੈਠੇ ਹਾਂ। ਇਸ ਤਰ੍ਹਾਂ ਹੀ ਹੈ ਨਾ, ਤੂੰ ਤਾਂ ਸਿਰਫ ਬਿਸਤਰੇ ਤੇ ਸਾਂਭੀ ਬੈਠਾ ਹੈ, ਉਹ ਤਾਂ ਤੈਨੂੰ ਆਪਣੇ ਜਿਸਮ ਵਿੱਚ ਸਾਂਭੀ ਬੈਠੀ ਸੀ। ਤੂੰ ਸਰੀਰ ਤੋਂ ਬਾਹਰ ਸੰਭਾਲਣ ਦਾ ਯਤਨ ਕਰਨਾ, ਪਰ ਉੱਥੇ ਚਿਤਾਰਿਆ ਜਾਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਆ, ਦੇਖੋ ਇੱਕ ਰਿਸ਼ਤਾ ਹੈ ਮਾਂ ਦਾ ਐਸਾ, ਜਿਹਨੂੰ ਸਤਿਗੁਰੂ ਨੇ ਕਿਹਾ ਸੁਤ ਅਪਰਾਧ ਕਰਤ ਹੈ ਜਿਨ ਜੇਤੇ, ਜਿਤਨੀਆਂ ਮਰਜ਼ੀ ਗਲਤੀਆਂ ਕਰਦੇ, ਪਰ ਜਨਨੀ ਚੀਤ ਨਾ ਰਾਖਸ ਤੇਤੇ। ਉਹ ਭੁਲਾ ਕੇ ਚੱਲੇਗੀ ਤੇ ਜ਼ਿੰਦਗੀ ਜੀਏਗੀ, ਨਹੀਂ ਤੇ ਭੁਲਾਉਣ ਤੋਂ ਬਿਨਾਂ ਕਿਵੇਂ ਜ਼ਿੰਦਗੀ ਜੀ ਸਕਦੀ ਹੋ? ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡੈ ਸਭ ਗੁਣ ਮੇਰਾ। ਦੇਖੋ ਫਿਰ ਧਿਆਨ ਨਾਲ ਸੁਣਿਓ, ਇਹ ਸ਼ਬਦ ਬੜੀ ਵਾਰੀ ਤੁਸੀਂ ਸੁਣਿਆ ਹੋਣਾ ਸਾਧ ਸੰਗਤ ਜੀ, ਕੋਈ ਮੈਂ ਨਵੀਂ ਵਿਆਖਿਆ ਨਹੀਂ ਕਰ ਰਿਹਾ, ਸਿਰਫ ਦੋ ਗੱਲਾਂ ਨੇ। ਇੱਕ ਪਾਸੇ ਰਮਈਆ ਹੈ, ਇੱਕ ਪਾਸੇ ਮਾਂ ਹੈ। ਮਾਂ ਦੀ ਬਖਸ਼ਿੰਦ ਜਿਹੜੀ ਬਿਰਤੀ ਹੈ ਉਹਨੂੰ ਰਮਈਏ ਅੱਗੇ ਵਾਸਤਾ ਪਾਇਆ ਕਿ ਜੇ ਦੁਨਿਆਵੀ ਇੱਕ ਮਾਂ ਬੱਚੇ ਦੀਆਂ ਇੰਨੀਆਂ ਗਲਤੀਆਂ ਭੁੱਲ ਜਾਂਦੀ ਹੈ, ਮੈਂ ਵੀ ਤੇ ਤੇਰਾ ਬੱਚਾ ਵਾਂ, ਤੈਨੂੰ ਮਾਂ ਕਹਿ ਕੇ ਆਵਾਜ਼ ਮਾਰੀ, ਤੂੰ ਮਾਂ ਸ਼ਬਦ ਦੀ ਲਾਜ ਰੱਖ ਲਈ। ਦੇਖੋ ਬਚਨ ਕੈਸਾ ਗਹਿਰਾ ਹੈ।
ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਿਕ ਤੇਰਾ, ਕਾਇ ਨ ਖੰਡਸ ਅਵਗੁਣ ਮੇਰਾ, ਦੇ ਅਤ ਕਰੋਪ ਕਰੇ ਕਰਤਾਇਆ। ਜੇ ਕ੍ਰੋਧਿਤ ਹੋ ਕੇ ਬੱਚਾ ਗੁੱਸੇ ਚ ਆ ਕੇ ਅੱਗੋਂ ਕਬੋਲ ਵੀ ਬੋਲਦਾ ਤਾਂ ਵੀ ਚੀਤ ਨਾ ਰਾਖ ਸਮਾਇਆ, ਮਾਂ ਨਹੀਂ ਚੇਤੇ ਰੱਖਦੀ। ਫਿਰ ਅੱਗੇ ਦੇਖੋ ਜਗਿਆਸੂ ਦੀ ਇਮਾਨਦਾਰੀ। ਇਹ ਕਿਹਾ ਤਾਂ ਵੀ ਚੀਤ ਨ ਰਾਖ ਸਮਾਇਆ। ਅੱਗੇ ਸ਼ਬਦ ਹੈ, ਚਿੰਤ ਭਵਨ ਮਨ ਪਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਵਾਹਿਗੁਰੂ ਮੈਂ ਤੇਰਾ ਉਹ ਬੱਚਾ ਮੈਂ, ਮੈਨੂੰ ਚਿੰਤਾ ਖਾ ਗਈ, ਮੈਂ ਬੜੇ ਗੁਨਾਹ ਕੀਤੇ, ਬਹੁਤ ਪਾਪ ਕੀਤੇ, ਮੇਰਾ ਅੰਦਰ ਚਿੰਤਾ ਵਿੱਚ, ਚਿੰਤਾ ਦੇ ਦਰਿਆ 'ਚ ਜਾਂ ਕਹਿ ਲਓ ਚਿੰਤਾ ਦੇ ਘਰ 'ਚ ਵੱਜ ਗਿਆ ਹੈ। ਚਿੰਤ ਭਵਨ ਮਨ ਭਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਅਖੀਰ ਤੇ ਕਿਹਾ, ਹਾਂ ਮਾਂ, ਇੱਕ ਤੂੰ ਕਿਰਪਾ ਕਰ ਸਕਣੀ ਏ, ਪਿਛਲਿਆਂ ਨੂੰ ਬਖਸ਼ੇ ਅੱਗੋਂ ਸੁਮੱਤ ਦੇ ਸਕਦੀ ਹੈ। ਇਹ ਤਾਂ ਮਾਂ ਕਰਦੀ ਹੈ। ਕਹਿੰਦੀ ਪਿਛਲੇ ਬਖਸ਼ ਦਿੱਤੇ, ਅੱਗੋਂ ਨਾ ਕਰੀ ਇਸ ਤਰ੍ਹਾਂ। ਅੱਗੇ ਭਗਤ ਜੀ ਕਹਿੰਦੇ ਦੇਹ ਬਿਮਲ ਮਤ ਸਦਾ ਸ਼ਰੀਰਾ। ਬਿਮਲ ਲਈ ਦਾ ਪਾਠ ਬਿਮਾਲੀ ਸਾਨੂੰ ਕਰਾਇਆ ਸੀ, ਮਲ ਤੋਂ ਰਹਿਤ। ਮਾਂ ਉਹ ਮਤ ਦੇ ਜਿਹਦੇ ਚ ਮੈਲ ਕੋਈ ਨਹੀਂ। ਦੇਹ ਬਿਮਲ ਮਤ ਸਦਾ ਸ਼ਰੀਰਾ, ਇਹੋ ਜਿਹੀ ਕਿਰਪਾ ਕਰਦੇ ਮਾਂ, ਸਹਿਜ ਸਹਿਜ ਗੁਣ ਰਵੈ ਕਬੀਰਾ। ਮੈਂ ਤੇਰੇ ਗੁਣਾਂ ਨੂੰ ਗਾਇਨ ਕਰਾਂ। ਸਿਰ ਮੇਰੀ ਬੇਨਤੀ ਜੀ, ਬਾਣੀ 'ਚ ਬਹੁਤ ਰਿਸ਼ਤਾ ਪ੍ਰਭੂ ਨੂੰ। ਹਾਂ, ਇੱਕ ਥਾਂ ਤੇ ਆ ਕੇ ਨਾ ਜੀ ਇਹ ਰਿਸ਼ਤੇ ਜ਼ਰੂਰ ਕਹੇ, ਹਰ ਜੀ ਮਾਤਾ ਹਰ ਜੀ ਪਿਤਾ। ਇੱਕ ਥਾਂ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਥੋਂ ਤੱਕ ਕਹਿ ਦਿੱਤਾ, ਮੈਂ ਮਾਂ ਬਾਪ ਦੀ ਉਦਾਹਰਨ ਲਈ ਏ, ਮਾਪੇ ਬੜੇ ਮਿੱਠੇ ਨੇ, ਪਰ ਕਹਿਣ ਲੱਗੇ ਅਸਲੀਅਤ ਇਹ ਵੇ ਜਿਹੜਾ ਤੇਰੀ ਕੁੱਖ ਚੋਂ ਸਵਾਦ ਮਿਲਿਆ ਉਹ ਮਾਂ ਕੋਲੋਂ ਵੀ ਨਹੀਂ ਮਿਲਿਆ। ਇੱਕ ਥਾਂ ਤੇ ਬਚਨ ਆਉਂਦਾ, ਗੁਸਾਈ ਮਹਿੰਡਾ ਇਠੜਾ। ਇਠੜਾ ਇਠ ਸ਼ਬਦ ਤੋਂ ਬਣਿਆ, ਇਠ ਦਾ ਅਰਥ ਹੁੰਦਾ ਪਿਆਰਾ, ਮੇਰਾ ਗੁਸਾਈ ਬੜਾ ਪਿਆਰਾ ਹੈ। ਅਗਲੀ ਤੋਂ ਕਿ ਅੰਮ ਅੱਬੇ ਥਾਵਾਂ ਮਿੱਠੜਾ। ਅੰਮ ਦਾ ਅਰਥ ਹੈ ਅੰਮੀ ਤੇ ਅੱਬਾ ਦਾ ਅਰਥ ਦੋਨੋਂ ਇਸਲਾਮਿਕ ਸ਼ਬਦ ਕਹਿ ਲਈਏ ਕਿ ਗੁਸਾਈ ਮਹਿੰਡਾ ਇਠੜਾ, ਅੰਮ ਅੱਬੇ ਥਾਵਾਂ ਮਿੱਠੜਾ। ਮਾਂ ਬਾਪ ਨਾਲ ਤੈਨੂੰ ਰਿਸ਼ਤਾ ਤਾਂ ਬਣਾਇਆ, ਪਰ ਸੱਚੀ ਗੱਲ ਉਹ ਮੋਹ ਦੀਆਂ ਤੰਦਾਂ ਸਨ, ਤੂੰ ਤਾਂ ਐਸਾ ਹੈ ਕਿ ਜਿਹੜਾ ਮੈਨੂੰ ਮਾਂ ਬਾਪ ਤੋਂ ਵੀ ਵੱਧ ਪਿਆਰਾ ਹੈ, ਮੈਨੂੰ ਮਿੱਠਾ ਹੈ। ਮੈਂ ਅਰਜ਼ ਕਰਾਂਗਾ ਉਸ ਪਰਮ ਸੱਚ ਨੂੰ ਇੱਕ ਭਾਅ ਬਣਾਇਆ, ਉਹਨੂੰ ਪੁਕਾਰਿਆ ਬੱਚੇ ਬਣ ਕੇ। ਤੇ ਇਹ ਇਕੱਲਾ ਬੋਧੀ ਗਿਆਨ ਨਾਲ ਆਪਾਂ ਅਰਥ ਕਰੀ ਜਾਂਗੇ, ਕੋਈ ਸਵਾਦ ਜਿਹਾ ਨਹੀਂ। ਕਦੀ ਸਿਮਰਨ ਵਿੱਚ ਇਸ ਤਰ੍ਹਾਂ ਤਰਲਾ ਮਾਰ ਕੇ ਦੇਖੀ ਜਿਵੇਂ ਬੱਚਾ ਮਾਂ ਅੱਗੇ ਤਰਲਾ ਮਾਰਦਾ ਹੈ, ਕਿੰਨਾ ਉਹਦਾ ਅੰਦਰ ਪਸੀਜਦਾ, ਝਿੜਕ ਤਾਂ ਦਿੰਦੀ ਏ, ਫਿਜ਼ੀਕਲ ਤੌਰ ਤੇ ਬੱਚੇ ਨੂੰ ਝਿੜਕੇਗੀ, ਸੱਟ ਫੇਟ ਚਪੇੜ ਵੀ ਮਾਰੇਗੀ, ਸੋਟੀ ਵੀ ਮਾਰੇਗੀ। ਮੇਰਾ ਖਿਆਲ ਇੰਨੇ ਖੋ ਕੇ ਬੱਚਾ ਨਹੀਂ ਲੈਂਦਾ ਜਿੰਨੇ ਖੋ ਕੇ ਰਾਤ ਮਾਂ ਨੂੰ ਮਾਂ ਲੈਂਦੀ ਹੈ।
ਉਹਦੇ ਅੰਦਰ ਇੱਕ ਦਰਦ ਹੈ। ਗੁਰੂ ਸਾਹਿਬ ਨੇ ਇੱਕ ਭਾਵ ਬਣਾਇਆ, ਕਹਿਣ ਲੱਗੇ ਸੱਚਮੁੱਚ ਜੇ ਔਗਣਾਂ ਨਾਲ ਭਰਿਆ ਤੇ ਗੁਰੂ ਨੂੰ ਮਾਂ ਜਾਣ ਕੇ, ਗੁਰੂ ਨੂੰ ਬਾਪ ਜਾਣ ਕੇ ਆਪਣੇ ਅੰਦਰ ਦੀ ਸਾਰੀ ਗੱਲ ਖੋਲ ਕੇ ਕਹਿ ਦੇ, ਸੱਚ ਇਹ ਵੇ ਮਾਂ ਬਾਪ ਪਰਦੇ ਪਾ ਕੇ ਢੱਕ ਲੈਂਦੇ ਨਹੀਂ, ਜੇ ਤੂੰ ਗਲਤੀ ਮੰਨੇਗਾ ਭਾਅ ਬਣਾ ਕੇ, ਮੇਰਾ ਪਰਮਾਤਮਾ ਵੀ ਪਰਦੇ ਪਾ ਕੇ ਤੈਨੂੰ ਢੱਕ ਦੇਵੇਗਾ। ਇਸ ਬਚਨ ਨੂੰ ਵੀ ਬਾਣੀ 'ਚ ਕਿਹਾ ਕਿ ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮੇਲੇ। ਚੰਚਲਤਾ ਸੀ, ਸਮਝ ਨਹੀਂ ਪਈ, ਸੱਪ ਤੇ ਅੱਗ ਨੂੰ ਹੱਥ ਪਾ ਲਿਆ। ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮੇਲੇ, ਮਾਤਾ ਪਿਤਾ ਕੰਠ ਲਾਇ ਰਾਹੇ ਰਾਖੈ ਅਨੰਦ ਸਹਿਜ ਤਬ ਖੇਲੇ। ਅਗਲੀ ਤੋਕੇ ਜੀ, ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ, ਤਿਸ ਬਾਰਕ ਭੂਖ ਕੈਸੀ। ਜੋ ਭਾਈ ਸਾਹਿਬ ਪੈ ਰਹੇ ਸਨ, ਮੂੰਹ ਮੰਗਾ ਸੋਈ ਦੇਂਦਾ। ਜਿਹਦਾ ਤੂੰ ਬਾਪ ਹੈ, ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ, ਤਿਸ ਬਾਰਕ ਭੂਖ ਕੈਸੀ। ਨਵਨਿਧ ਨਾਮ ਨਿਧਾਨ ਗ੍ਰਹਿ ਤੇਰਾ, ਮਨ ਬਾਂਛੈ ਸੋ ਲੈਸੀ। ਸੱਚ ਵੇ ਕਈ ਰਿਸ਼ਤੇ ਐਸੇ ਵੀ ਨੇ ਬੱਚਿਆਂ ਦੇ ਵੇਖਣ ਨੂੰ ਮਿਲਦੇ ਜਿਹੜੇ ਕਹਿੰਦੇ ਨੇ ਹੋਰ ਕੁਛ ਨਹੀਂ ਚਾਹੀਦਾ, ਸਿਰਫ ਮਾਂ ਬਾਪ ਚਾਹੀਦੇ। ਅੱਜ ਅੱਜ ਤਾਂ ਬਹੁਤ ਘੱਟ ਘੱਟ ਜੀ, ਬਹੁਤ ਥੋੜੇ, ਤੇ ਖਾਸ ਕਰਕੇ ਇੱਥੋਂ ਦੇ ਰੁੱਖੇ ਪੰਛੇ ਨਹੀਂ ਆਸ ਵੀ ਨਾ ਰੱਖਿਓ। ਮੇਰੀ ਬੇਨਤੀ, ਮੈਂ ਨੈਗੇਟਿਵ ਨਹੀਂ ਕਹਿ ਰਿਹਾ, ਕਿਉਂਕਿ ਇੱਥੇ ਬੰਦਾ ਮਸ਼ੀਨ ਬਣਦਾ ਪਿਆ ਹੈ। ਮਸ਼ੀਨ 'ਚ ਕਿਹੜੀ ਮਹਿਸੂਸ ਹੋਣ ਦੀ ਤਾਕਤ ਹੈ? ਉਹਦੇ ਤਾਂ ਲੋਹਾ ਰੱਖੋਗੇ ਤਾਂ ਕੱਟ ਦੇਗੀ, ਹੱਥ ਰੱਖੋਗੇ ਤਾਂ ਕੱਟ ਦੇਗੀ, ਉਹਨੇ ਕੀ ਮਹਿਸੂਸ ਕਰਨਾ ਦਰਦ ਨੂੰ? ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ। ਹਜ਼ੂਰ ਕਹਿੰਦੇ ਨੇ ਕਿ ਦੇਖੋ ਕਿ ਬੱਚਾ ਗੁਨਾਹ ਕਰਦਾ ਬਖਸ਼ ਦਿੱਤਾ, ਤੂੰ ਮਾਂ ਬਾਪ ਹੈ। ਅੱਗੇ ਫਿਰ ਪੁੱਛਿਆ ਕਿ ਤੂੰ ਇਹ ਤਾਂ ਕਹਿ ਦਿੱਤਾ ਕਿ ਮਾਂ ਬਾਪ ਤੇਰੇ ਘਰ 'ਚ ਸਭ ਕੁਝ ਚਾਹੀ ਹੈ, ਤੂੰ ਦੱਸ ਕੀ ਚਾਹੀਦਾ ਹੈ? ਮੇਰਾ ਖਿਆਲ ਹੈ ਪੁੱਠੀ ਮੱਤ ਵਾਲਾ ਦੌਲਤ ਮੰਗੇਗਾ, ਅੰਦਰੋਂ ਅਸ਼ਰਦਕ ਬੰਦਾ ਸਿਰਫ ਪਦਾਰਥ ਮੰਗੇਗਾ। ਇੱਥੇ ਬੱਚਾ ਕਹਿੰਦਾ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਮੇਰੇ ਮਾਂ ਬਾਪ ਤੁਸੀਂ ਹੀ ਮੇਰੇ ਨਾਲ ਚਾਹੀਦੇ ਹੋ। ਦੇਖੋ ਇਹਦੇ ਵਿੱਚ ਇੱਕ ਵਫਾਦਾਰੀ ਵੀ ਬਾਣੀ 'ਚ ਦੱਸ ਦਿੱਤੀ। ਜਿਵੇਂ ਅਸੀਂ ਇਹ ਪਾਠ ਕਰਨੇ ਖਾਂ, ਹਜ਼ੂਰ ਨੇ ਕਿਹਾ ਜਿਸ ਕਾ ਪਿਤਾ ਤੂੰ ਹੈ ਮੇਰੇ ਸੁਆਮੀ, ਤਿਸ ਬਾਰਕ ਭੂਖ ਕੈਸੀ, ਨਵਨਿਧ ਨਾਮ ਨਿਧਾਨ, ਤੇਰੇ ਚ ਘਰ ਸਾਰੇ ਖਜ਼ਾਨੇ ਨੇ, ਮਨ ਬਾਂਛੈ ਸੋ ਲੈਸੀ, ਪਿਤਾ ਕਿਰਪਾਲ ਆਗਿਆ ਇਹ ਕੀਨੀ ਕੀ ਜੀ, ਬਾਰਕ ਮੁਖ ਮੰਗੇ ਸੋ ਦੇਣਾ। ਅਰਥਾਂ ਦੀ ਲੋੜ ਨਹੀਂ, ਜੋ ਬੱਚਾ ਮੰਗੇ ਦਿਆ ਜੇ। ਹੁਣ ਮੰਗਿਆ ਕਿ ਨਾਨਕ ਬਾਰਕ ਦਰਸ ਪ੍ਰਭ ਚਾਹੇ ਮੋਇ ਹਿਰਦੈ ਬਸੈ ਨਿਤ ਚਰਨਾ। ਕਹਿੰਦੇ ਨੇ ਪ੍ਰਭੂ ਤੁਸੀਂ ਤਾਂ ਕਹਿ ਦਿੱਤਾ ਜੋ ਮੰਗੇ ਉਹ ਦੇ ਦਿਆ ਜੇ, ਪਰ ਮੈਂ ਬੱਚਾ ਨਾ ਤੇਰੇ ਦਰਸ਼ ਮੰਗਣਾ, ਤੇ ਦੂਜੀ ਗੱਲ ਤੁਹਾਡੇ ਚਰਨ ਮੇਰੇ ਹਿਰਦੇ ਵਿੱਚ ਵਸ ਜਾਣ, ਮੈਂ ਇਹ ਮੰਗਣਾ। ਬੇਨਤੀ ਕਰਾਂਗਾ ਜੀ ਬਾਣੀ 'ਚ ਇੱਕ ਭਾਵ ਇਹ ਹੈ, ਜਿੱਥੇ ਅੰਦਰ ਥਿੜਕਦਾ ਦਿਸੇ ਉੱਥੇ ਅਸੀਂ ਉਹਨੂੰ ਪੁਕਾਰਨੇ ਹਾਂ ਕਿ ਅਸੀਂ ਤੇਰੇ ਬੱਚੇ ਹਾਂ, ਤੂੰ ਸਾਡਾ ਮਾਈ ਬਾਪ ਹੈ। ਤੇ ਇੱਕ ਹੋਰ ਬੇਨਤੀ, ਇੱਕ ਦਿਨ ਵਿਚਾਰ ਕਰਦੇ ਅਰਜ਼ ਕੀਤੀ ਸੀ ਕਿ ਜਿਹੜਾ ਲਾਡ ਹੈ ਸ਼ਬਦ, ਕੱਲ੍ਹ ਪਰਸੋਂ ਵੀ ਬੇਨਤੀ ਕੀਤੀ, ਪਿਆਰ ਸ਼ਬਦ ਵੀ ਬੜੇ ਬੜਾ ਡੂੰਘਾ ਹੈ, ਲਾਡ ਤਾਂ ਪਿਆਰ ਤੋਂ ਵੀ ਅੱਗੇ ਹੈ। ਜਦੋਂ ਬੱਚਾ ਲਾਡ ਕਰਦਾ ਮਾਂ-ਬਾਪ ਨਾਲ, ਸਮਾਜ ਵਿੱਚ ਕਈ ਵਾਰੀ ਐਸੀਆਂ ਹਰਕਤਾਂ ਕਰਦਾ ਜਿਹੜੀ ਸਿਆਣੇ ਬੱਚੇ ਦੀ ਬਰਦਾਸ਼ਤ ਨਹੀਂ ਹੁੰਦੀ। ਮੰਨ ਲਓ ਉਹੀ ਬੱਚਾ ਪੈਂਤੀ, ਛੱਤੀ, ਚਾਲੀ ਸਾਲ ਦਾ ਹੋ ਜਾਏ, ਉਹ ਹਰਕਤ ਕਰੇ ਤੇ ਇੱਕ ਬੱਚਾ ਹਰਕਤ ਕਰੇ, ਇੱਕ ਗੁੱਸਾ ਦਵਾਏਗੀ, ਦੂਜਾ ਹਾਸਾ ਹਾਸਾ ਦਵਾਏਗੀ। ਨਿੱਕਾ ਬੱਚਾ ਲਾਡ ਕਰਦਾ, ਗੋਦ 'ਚ ਬੈਠਦਾ, ਦਾੜੇ ਨੂੰ ਹੱਥ ਪਾਉਂਦਾ, ਕਈ ਵਾਰੀ ਦਸਤਾਰ ਨੂੰ ਹੱਥ ਪਾਉਂਦਾ, ਕਈ ਵਾਰੀ ਪਿੱਛੋਂ ਮੋਢਿਆਂ ਤੇ ਚੜ੍ਹਦਾ, ਤੇ ਆਪਾਂ ਸ਼ੁਗਲ ਕਰਦੇ ਹੱਸਦੇ ਹੱਸਦੇ ਝਿੜਕ ਜੇ ਮਾਰਾਂਗੇ, ਫਿਰ ਉਹਨੂੰ ਆਪਣੀ ਗਲਵੱਕੜੀ 'ਚ ਲੈ ਲੈਂਦੇ ਹਾਂ। ਪਰ ਜਦੋਂ ਵੱਡਾ ਹੋ ਕੇ ਕੋਈ ਪੱਗ ਨੂੰ ਹੱਥ ਪਾਏਗਾ, ਹਾਸਾ ਕਰਦਾ ਬੰਦਾ ਕੋਈ ਬਰਦਾਸ਼ਤ ਕਰੇਗਾ? ਕਹੇਗਾ ਬੱਚਾ ਸ਼ਰੀਕ ਬਣ ਗਿਆ ਹੈ। ਸੱਚ ਇਹ ਵੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੱਕ ਬੱਚੇ ਦੀ ਭਗਤੀ, ਵਤਸ ਇੱਕ ਭਗਤੀ। ਇੱਕ ਦਿਨ ਮੈਂ ਅਰਜ਼ ਕੀਤੀ, ਜਿਹੜਾ ਭਗਤ ਵਛਲ ਸ਼ਬਦ ਹੈ ਨਾ ਜੀ, ਵਛਲ ਸ਼ਬਦ ਵੀ ਵਤਸ ਤੋਂ ਬਣਿਆ। ਵਤਸ ਦਾ ਅਰਥ ਹੈ ਬੱਚਾ, ਭਗਤ ਵਛਲ ਦਾ ਅਰਥ ਵੀ ਇਹ ਹੈ ਕਿ ਜਿਵੇਂ ਇੱਕ ਬੱਚੇ ਦੇ ਪਿਆਰ ਨੂੰ ਵੇਖ ਕੇ, ਮਮਤਾ ਨੂੰ ਦੇਖ ਕੇ ਮਾਂ-ਬਾਪ ਮੁਹੱਬਤ ਕਰਦੇ ਨੇ, ਜਿਹੜਾ ਸੱਚਮੁੱਚ ਭਗਤ ਬੱਚਾ ਬਣ ਕੇ ਪੁਕਾਰਦਾ ਉਹ ਮਾਂ-ਬਾਪ ਦੀ ਤਰ੍ਹਾਂ ਪਿਆਰ ਕਰਦਾ ਹੈ। ਵਛਲ ਸ਼ਬਦ ਵੀ ਇਸ ਇਸ ਵਿੱਚੋਂ ਆਉਂਦਾ ਹੈ। ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਸਿਰਫ ਤੇਰੇ ਚਰਨ ਚਾਹੀਦੇ। ਇੱਕ ਪੱਖ ਬਾਣੀ 'ਚ ਭਾਵ ਦਾ ਇਹ ਹੈ। ਦੂਸਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਗੁਰਬਾਣੀ 'ਚ ਪਤੀ ਤੇ ਪਤਨੀ ਦਾ ਰਿਸ਼ਤਾ ਹੈ। ਬਹੁਤ ਸਾਰੇ ਸ਼ਬਦ ਨੇ, ਤੇ ਮੈਂ ਹੁਣੇ ਜਦੋਂ ਭਾਈ ਸਾਹਿਬ ਪੜ੍ਹ ਰਹੇ ਸਨ, ਮੇਰੇ ਮਨ 'ਚ ਆਇਆ ਵੀ ਇੱਕ ਪਾਸੇ ਇਹ ਭਗਤ ਵਾਹਿਗੁਰੂ ਗੁਰੂ ਅਮਰਦਾਸ ਦਾ ਸ਼ਬਦ ਹੁੰਦਾ ਵਾਰ 'ਚ ਹਜ਼ੂਰ ਦਾ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਧੰਨ ਗੁਰੂ ਅਮਰਦਾਸ ਦਾ ਸ਼ਬਦ ਹੈ ਜੀ। ਕਹਿੰਦੇ ਨੇ ਉਹ ਮਾਂ ਬਾਪ ਹੈ, ਤੇ ਉਹੀ ਗੁਰਦੇਵ ਬਾਣੀ 'ਚ ਕਹਿੰਦੇ ਨੇ ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤਿਹਾ ਕਰੀ ਸ਼ਿੰਗਾਰ, ਜਾਂ ਤਿਸ ਭਾਵੈ ਤਾਂ ਕਰੈ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਜਿਹਨੂੰ ਸਭਨਾ ਕਾ ਮਾਂ ਬਾਪ ਕਿਹਾ, ਉਸ ਨੂੰ ਕੰਤ ਕਹਿ ਕੇ ਵੀ ਪੁਕਾਰਿਆ। ਭਗਤ ਨਾਮਦੇਵ ਜੀ ਨੇ ਰਿਸ਼ਤੇ ਨੂੰ ਬੜਾ ਦ੍ਰਿੜ ਰੱਖਿਆ, ਤੇ ਉਹਨਾਂ ਦਾ ਸ਼ਬਦ ਹੈ ਕਿ ਮੈਂ ਬਉਰੀ ਮੇਰਾ ਰਾਮ ਪਤਾਰ, ਰਚ ਰਚ ਤਾਂ ਕੋ ਕਰੂੰ ਸ਼ਿੰਗਾਰ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ। ਉਹ ਇੱਕ ਸਮਰਪਣ ਹੈ। ਪਤੀ ਤੇ ਪਤੀ ਪਤਨੀ ਦਾ ਰਿਸ਼ਤਾ, ਇਹ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਬੇਅੰਤ ਸ਼ਬਦ ਨੇ ਜੀ। ਈਵਨ ਕਿ ਜਿਹੜੇ ਲਾਵਾਂ ਦਾ ਵੀ ਚਲੋ ਆਪਾਂ ਕਰਨੇ ਆ, ਮੈਂ ਪਿੱਛੇ ਜਿਹੇ ਵੀ ਅਰਜ਼ ਕਰਕੇ ਆਇਆ ਵੈਨਕੂਵਰ ਵੀ, ਲਾਵਾਂ ਜਿਹੜੀਆਂ ਨੇ ਤੇ ਇਹਦੀ ਕਥਾ ਤੇ ਮੇਰਾ ਖਿਆਲ ਹੈ ਗੁਰਦੁਆਰਿਆਂ ਵਿੱਚ ਦੂਜੇ ਤੀਜੇ ਮਹੀਨੇ ਰਿਪੀਟ ਹੋ ਜਾਣੀ ਚਾਹੀਦੀ ਅੱਖਰੀ ਅਰਥ, ਕਿਉਂਕਿ ਇਹ ਇਹ ਐਡਾ ਵੱਡਾ ਜ਼ਿੰਦਗੀ ਦਾ ਪੜਾਅ ਆਉਂਦਾ ਜੀ। ਲਾਵਾਂ ਖਾਸ ਕਰਕੇ ਉਹ ਜਿਹੜੀਆਂ ਚਾਰ ਲਾਵਾਂ ਨੇ, ਉਹ ਸਾਡੇ ਆਤਮਿਕ ਜੀਵਨ ਦੇ ਚਾਰ ਪੜਾਅ ਨੇ, ਪਰ ਗੱਲਾਂ ਨਾਲ ਨਹੀਂ, ਉਹ ਵੀ ਉਹਦੀ ਕਿਰਪਾ ਦੇ ਨਾਲ ਹੀ ਤੈਅ ਹੁੰਦੇ ਨੇ। ਪ੍ਰਵਿਰਤੀ ਕਰਮ ਹੈ, ਸਤਿਗੁਰ ਪੁਰਖ ਹੈ, ਬੈਰਾਗ ਤੇ ਚਾਖ ਹੈ, ਤੇ ਚੌਥਾ ਸਹਿਜ ਅਵਸਥਾ ਹੈ। ਚਾਰ ਪੜਾਅ ਨੇ ਉਹ ਜ਼ਿੰਦਗੀ ਦੇ। ਉੱਥੇ ਬਾਣੀ 'ਚ ਮੈਂ ਬੇਨਤੀ ਕਰਾਂਗੇ, ਪਤੀ ਤੇ ਪਤਨੀ ਦਾ ਰਿਸ਼ਤਾ ਇੱਕ ਭਾਵ ਹੈ। ਤੀਸਰਾ, ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ 'ਚ ਗੁਰਮੁਖੋ ਪਤੀ ਪਤਨੀ ਤੋਂ ਅੱਗੇ ਉਸ ਤੋਂ ਇਲਾਵਾ ਮਾਲਕ ਦਾ ਤੇ ਨੌਕਰ ਦੇ ਰਿਸ਼ਤੇ ਦਾ ਵੀ ਭਾਵ ਹੈ। ਨੌਕਰ ਤੇ ਮਾਲਕ ਕਿਸ ਤਰ੍ਹਾਂ ਨੇ, ਉਸ ਵਿੱਚ ਦੇਖੋ ਹਸ ਮੈਂ ਅਰਜ਼ ਕੀਤੀ ਇਸ ਕਰਕੇ ਵੀ ਉਹਦਾ ਅੰਤ ਕੋਈ ਨਹੀਂ, ਕੌਣ ਅੰਤ ਪਾਏਗਾ? ਪਰ ਜਦੋਂ ਭਾਅ ਬਣਾਵਾਂਗੇ, ਖਿੱਚ ਕਸ਼ਿਸ਼ ਤਾਂ ਤਾਂ ਹੀ ਪੈਦਾ ਹੋਵੇਗੀ ਨਾ। ਅੱਧਿਓਂ ਜ਼ਿਆਦਾ ਤੇ ਵਿਚਾਰੇ ਜੇ ਸੁਣਦੇ ਆ ਕੋਈ ਹੈ ਹੀ ਨਹੀਂ ਜੀ, ਕੁਛ ਨਹੀਂ, ਰੂਪ ਨਹੀਂ, ਕੋਈ ਰੇਖ ਨਹੀਂ, ਕਿਹਨੂੰ ਪੁਕਾਰੀਏ? ਜਦੋਂ ਇਹ ਭਾਵ ਬਣਾਈਏ, ਇਸ ਤਰ੍ਹਾਂ ਪਿਆਰ ਕਰਦਾ ਜਿਵੇਂ ਮਾਂ ਆਪਣੇ ਬੱਚੇ ਨੂੰ ਕਰਦੀ ਏ, ਇਸ ਤਰ੍ਹਾਂ ਮੁਹੱਬਤ ਕਰਦਾ ਜਿਵੇਂ ਪਤੀ ਪਤਨੀ ਦੀ ਹੈ, ਇਸ ਤਰ੍ਹਾਂ ਮੁਹੱਬਤ ਕਰਦਾ ਹੈ ਜਿਵੇਂ ਇੱਕ ਮਾਲਕ ਆਪਣੇ ਨੌਕਰ ਨੂੰ ਕਰਦਾ ਹੈ। ਇਹ ਤਾਂ ਸਾਡੇ ਮੋਹ ਦਾ ਤਜਰਬਾ ਹੈ ਨਾ। ਗੁਰੂ ਸਾਹਿਬ ਨੇ ਇਹ ਬਾਣੀ 'ਚ ਕਿਹਾ ਕਿ ਹਮ ਚਾਕੁਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। ਮੈਂ ਜਿਸ ਦਾ ਨੌਕਰ ਹਾਂ, ਮੇਰੇ ਮਾਲਕ ਕੋਲ ਬੜੀ ਤਾਕਤ ਹੈ। ਗੁਰੂ ਸਾਹਿਬ ਨੇ ਕਿਹਾ ਮੈਂ ਜਿਹਦੀ ਚਾਕਰੀ ਕਰ ਰਿਹਾ, ਮੈਂ ਇੰਨਾ ਹੁਕਮੀ ਹੋ ਕੇ ਚਾਕਰੀ ਕਰ ਰਿਹਾ ਕਿ ਜਿੰਨੇ ਮੇਰੀ ਨੌਕਰੀ ਦੀ ਤਨਖਾਹ ਦੇ ਪੈਸੇ ਬਣਦੇ ਸਨ, ਮੇਰੇ ਮਾਲਕ ਨੇ ਇੰਨੀ ਕਿਰਪਾ ਕੀਤੀ, ਉਹਦੇ ਤੋਂ ਕਈ ਗੁਣਾ ਜ਼ਿਆਦਾ ਮੇਰੀ ਝੋਲੀ 'ਚ ਪਾ ਦਿੱਤਾ, ਕਿਉਂਕਿ ਮੈਂ ਮਾਲਕ ਦੀ ਵਫਾਦਾਰੀ ਕੀਤੀ। ਚਾਕਰ ਲੱਗੇ ਚਾਕਰੀ ਜੇ ਚੱਲੈ ਖਸਮੈ ਭਾਏ, ਹੁਰਮਤ ਤਿਸ ਨੂੰ ਅਗਲੀ ਉਹ ਵਜੋ ਪੇ ਦੂਣਾ ਖਾਏ, ਖਸਮੈ ਕਰੈ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ ਮੂੰਹੇ ਮੂੰਹ ਪਾਣਾ ਖਾਏ। ਉੱਥੇ ਆਪਣੇ ਆਪ ਨੂੰ ਨੌਕਰ ਦੱਸਿਆ, ਪਰਮ ਸੱਚ ਨੂੰ ਮਾਲਕ ਦੱਸਿਆ। ਇੱਕ ਗੁਰੂ ਗ੍ਰੰਥ ਸਾਹਿਬ ਵਿੱਚ ਚੌਥਾ ਰਿਸ਼ਤਾ ਹੋਰ ਵੀ ਦੱਸਿਆ ਜੀ। ਉਹ ਰਿਸ਼ਤਾ ਸਾਈਂ ਦਾ, ਖਸਮ ਦਾ, ਮਾਲਕ ਦਾ ਤੇ ਗੁਲਾਮ ਦਾ ਹੈ। ਕਈ ਵਾਰੀ ਇੱਥੇ ਕਥਾ ਕਰਦਿਆਂ ਅਰਜ਼ ਕੀਤੀ ਸੀ ਕਿ ਨੌਕਰ ਤੇ ਗੁਲਾਮ 'ਚ ਥੋੜ੍ਹਾ ਜਿਹਾ ਫਰਕ ਹੈ। ਨੌਕਰ ਕਦੀ ਵੀ ਛੱਡ ਕੇ ਜਾ ਸਕਦਾ ਹੈ, ਤਨਖਾਹ ਦਿੱਤੀ, ਜਾਂ ਇੱਥੇ ਵੀ ਤੁਸੀਂ ਦੇਖੋ ਅਗਲਾ ਕਹਿ ਸਕਦਾ ਵੀ ਨੋਟਿਸ ਦੇ ਕੇ ਮੈਂ ਹੁਣ ਇਸ ਮਹੀਨੇ ਕੰਮ ਕਰਨਾ ਹੈ, ਅਗਾਂਹ ਮੈਂ ਕੰਮ ਨਹੀਂ ਕਰਨਾ। ਮਾਲਕ ਕੀ ਕਰ ਲਏਗਾ? ਜੋਬ ਕਰਦਾ ਕਰਦਾ ਬੰਦਾ ਛੱਡਦਾ ਨਹੀਂ, ਮੈਂ ਸਵੇਰੇ ਆ ਰਿਹਾ।
ਤੇਰੀ ਮੇਰੀ ਕੋਈ ਲਿਖਤ ਪੜਤ ਨਹੀਂ। ਪਰ ਜਿਹੜੇ ਨੌਕਰ ਹੁੰਦੇ ਨੇ ਉਹ ਛੱਡ ਸਕਦੇ ਨੇ, ਗੁਲਾਮ ਕਦੀ ਮਾਲਕ ਦਾ ਘਰ ਨਹੀਂ ਛੱਡਦੇ ਹੁੰਦੇ, ਉਹ ਛੱਡ ਹੀ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ 'ਚ ਉਸ ਪਰਮ ਸੱਚ ਨੂੰ, ਵਾਹਿਗੁਰੂ ਜੀ ਨੂੰ ਮਾਲਕ ਕਿਹਾ, ਆਪਣੇ ਆਪ ਨੂੰ ਗੁਲਾਮ ਬਣਾ ਕੇ ਵੀ ਇੱਕ ਭਾਵ ਬਣਾਇਆ ਹੈ। ਇਹ ਸ਼ਬਦ ਕਬੀਰ ਸਾਹਿਬ ਦਾ, ਗੁਰੂ ਨਾਨਕ ਸਾਹਿਬ ਦਾ, ਖਾਸ ਕਰਕੇ ਮਾਰੂ ਰਾਗ ਦਾ ਸ਼ਬਦ ਕਿ ਮੁੱਲ ਖਰੀਦੀ ਲਾਲਾ ਗੋਲਾ। ਤਨਖਾਹ ਤੇ ਨਹੀਂ, ਤਨਖਾਹ ਹਫ਼ਤੇ ਬਾਅਦ ਮਹੀਨੇ ਬਾਅਦ ਮਿਲੇਗੀ, ਪਰ ਜਿਹੜਾ ਮੁੱਲ ਖਰੀਦਿਆ ਇੱਕੋ ਵਾਰੀ ਖਰੀਦਿਆ ਹੈ। ਮੁੱਲ ਖਰੀਦੀ ਲਾਲਾ ਗੋਲਾ, ਮੈਂ ਵਿਕ ਚੁੱਕਾ ਵਾਂ, ਮੈਂ ਲਾਲਾ ਹਾਂ, ਗੁਲਾਮ ਹਾਂ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਖਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਅਗਲਾ ਬਚਨ, ਤੇਰੇ ਲਾਲੇ ਕਿਆ ਚਤੁਰਾਈ, ਮੇਰੇ ਗੁਲਾਮ ਦੀ ਕੀ ਸਿਆਣਪ, ਤੇਰਾ ਹੁਕਮ ਨਾ ਕਰਨਾ ਜਾਈ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਏ ਤਾਂ ਪਾਣੀ ਆਣੀ ਮੀਰਾ, ਖਾਏ ਤਾਂ ਪੀਸਣ ਜਾਉ। ਜੇ ਪਿਆਸ ਲੱਗੇ ਪਾਣੀ ਭਰ ਕੇ ਲਿਆਵਾਂ, ਭੁੱਖ ਲੱਗੇ ਤਾਜ਼ਾ ਆਟਾ ਕਣਕ ਪੀਹ ਕੇ ਹੁਣੇ ਲਿਆਵਾਂ, ਜੇ ਗਰਮੀ ਲੱਗਦੀ ਹੁਕਮ ਕਰੋ ਪੱਖਾ ਝੱਲਾਂ, ਤੇ ਮਾਲਕ ਜੇ ਪੈਰ ਕਿਤੇ ਥੱਕੇ ਹੋਏ ਹੋ ਤੁਸੀਂ ਤੇ ਲਿਆਓ ਮੈਂ ਪਾਣੀ ਪਾ ਕੇ ਗਰਮ ਪਾਣੀ ਨਾਲ ਤੁਹਾਡੇ ਪੈਰ ਧੋ ਦਿਆਂ। ਹੁਣ ਮੈਂ ਫਿਰ ਬੇਨਤੀ ਕਰਾਂ, ਰੱਬ ਦਾ ਤੇ ਪੈਰ ਹੀ ਕੋਈ ਨਹੀਂ। ਇੱਥੇ ਕਿਹਾ ਕਿਹਨੂੰ ਜਾ ਰਿਹਾ? ਇੱਥੇ ਵੀ ਭਾਵ ਹੀ ਬਣਾਉਣਾ ਪਏਗਾ। ਹਾਲਾਂਕਿ ਸੋਹਿਲਾ ਸਾਹਿਬ ਵਿੱਚ ਇਹ ਸ਼ਬਦ ਇੱਕ ਆਉਂਦਾ ਜਿਹੜਾ ਕਿ ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ ਸਹਿਸ ਮੂਰਤ ਨੰਨਾ, ਏਕ ਤੋਹੀ ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਿਸ ਤਵ ਗੰਧ। ਇਹ ਚਲਤ ਮੁਈ ਹਜ਼ਾਰਾਂ ਪੈਰਾਂ ਦਾ ਸਰਗੁਣ ਚ ਜ਼ਿਕਰ ਕੀਤਾ, ਇੱਕ ਪੈਰ ਵੀ ਨਹੀਂ ਤੇਰਾ। ਪਰ ਸਤਿਗੁਰੂ ਸ਼ਬਦ ਵਰਤਦੇ ਨੇ, ਪੀਏ ਤਾਂ ਪਾਣੀ ਆਣੀ ਮੀਰਾ, ਮੀਰਾ ਦਾ ਅਰਥ ਹੈ ਪਾਤਸ਼ਾਹ। ਜੇ ਪਿਆਸ ਲੱਗੀ ਮੇਰੇ ਮਾਲਕਾ ਪਾਣੀ ਲਿਆਵਾਂ, ਖਾਏ ਤਾਂ ਪੀਸਣ ਜਾਉ, ਭੁੱਖ ਲੱਗੀ ਚੱਕੀ ਪੀਵਾਂ, ਪੱਖਾ ਫੇਰੀ ਪੈਰ ਮਲੋਵਾਂ, ਜਪਤ ਰਹਾ ਤੇਰਾ ਨਾਉ, ਪੱਖਾ ਝੱਲਾਂ ਪੈਰ ਚੰਗੀ ਤਰ੍ਹਾਂ ਮਲਾਂ ਤੇਰੇ। ਪਰ ਇੰਨਾ ਸਮਰਪਿਤ ਹੋ ਕੇ ਫਿਰ ਕਹਿੰਦੇ ਨੇ ਸੇਵਾ ਇੰਨੀ ਕਰਕੇ ਮਾਲਕ ਬੈਠਾ, ਮਾਲਿਸ਼ ਕੀਤੀ, ਕੱਪੜੇ ਧੋਤੇ, ਉਹਨੂੰ ਇਸ਼ਨਾਨ ਕਰਾਇਆ, ਸਾਰਾ ਦਿਨ ਅੱਠ ਘੰਟੇ ਉਹਦੀ ਸੇਵਾ ਕਰਕੇ ਫਿਰ ਦੇਖੋ ਇੰਨਾ ਸਮਰਪਣ, ਲੂਣ ਹਰਾਮੀ ਨਾਨਕ ਲਾਲਾ ਬਖਸ਼ੈ ਤੁਧ ਵਡਿਆਈ। ਮੈਂ ਤੇਰਾ ਲੂਣ ਖਾ ਕੇ ਹਰਾਮ ਕਰ ਦਿੱਤਾ, ਹੇ ਮੇਰੇ ਪਰਮਾਤਮਾ ਤੂੰ ਕਿਰਪਾ ਕਰਕੇ ਮੈਨੂੰ ਬਖਸ਼ ਦੇ। ਮੈਂ ਸਿਰਫ ਇੰਨੀ ਕੁ ਬੇਨਤੀ ਕਿ ਜਿਸ ਨੂੰ ਕਿਹਾ ਵੀ ਉਹ ਮੂੰਹ ਮੰਗਾ ਦਾਨ ਦਿੰਦਾ ਹੈ, ਕਦੀ ਖਾਲੀ ਨਹੀਂ ਮੋੜਦਾ। ਇਹ ਉਸ ਪਰਮ ਸੱਚ ਵਾਹਿਗੁਰੂ ਲਈ ਤਿੰਨ ਚਾਰ ਮੈਂ ਗੱਲਾਂ ਕੀਤੀਆਂ, ਵੱਖ-ਵੱਖ ਭਾਵ ਬਣਾਏ ਨੇ। ਇਹ ਭਾਵ ਮੋਹ ਦੀਆਂ ਤੰਦਾਂ 'ਚ ਵੀ ਆਉਂਦੇ ਨੇ, ਪਰ ਇੱਥੇ ਸ਼ੁੱਧ ਪਿਆਰ ਪਰਮਾਤਮਾ ਨੂੰ ਸਮਰਪਣ ਵਿੱਚ ਨੇ। ਤੇ ਜਿਨ੍ਹਾਂ ਨੇ ਇਸ ਭਾਵ ਨਾਲ ਆਪਣਾ ਆਪ ਹੀ ਭੇਟ ਕਰ ਦਿੱਤਾ, ਉਹ ਬਖਸ਼ਿਸ਼ ਲੈ ਗਏ। ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਪਿਛਲੇ ਦਿਨ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਗਿਆ ਤੇ ਦਾਸ ਨੇ ਉਸ ਦਿਨ ਇੱਕ ਬੇਨਤੀ ਕੀਤੀ ਸੀ ਕਿ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਤੋਂ ਪੱਚੀ ਸਾਲ ਵੱਡੇ ਨੇ ਉਮਰ ਕਰਕੇ ਜੀ। ਗੁਰੂ ਅੰਗਦ ਦੇਵ ਗੁਰੂ ਨਾਨਕ ਸਾਹਿਬ ਤੋਂ ਪੈਂਤੀ ਸਾਲ ਛੋਟੇ ਨੇ। ਗੁਰੂ ਨਾਨਕ ਸਾਹਿਬ ਤੋਂ ਪੈਂਤੀ ਸਾਲ ਛੋਟੇ ਨੇ ਗੁਰੂ ਅੰਗਦ ਦੇਵ ਜੀ। ਚੌਦਾਂ ਸੌ ਉਣਹੱਤਰ ਤੇ ਪੰਦਰਾਂ ਸੌ ਚਾਰ ਹੈ ਨਾ, ਚੌਦਾਂ ਸੌ ਉਣਹੱਤਰ ਨੂੰ ਗੁਰੂ ਨਾਨਕ ਸਾਹਿਬ ਦਾ ਆਗਮਨ ਤੇ ਪੰਦਰਾਂ ਸੌ ਚਾਰ ਨੂੰ ਬਾਬਾ ਲਹਿਣਾ ਜੀ ਦਾ ਮਾਲਵੇ ਦੀ ਧਰਤੀ ਮੱਤੇ ਦੀ ਸਰਾਂ। ਪੈਂਤੀ ਸਾਲ ਛੋਟੇ ਨੇ ਨਾ, ਪਰ ਦੇਖੋ ਸਮਰਪਣ ਉਹਨਾਂ ਦਾ। ਅਸੀਂ ਭਾਵੇਂ ਇਤਿਹਾਸ ਵਿੱਚ ਵੀ ਤੇ ਬਾਣੀ 'ਚ ਵੀ ਇਹ ਬਚਨ ਪੜ੍ਹਨੇ, ਐਡਾ ਵੱਡਾ ਸਮਰਪਣ ਉਹਨਾਂ ਦਾ, ਬੜੇ ਪਰਚੇ ਪਾਏ, ਕਿਉਂਕਿ ਹਾਲਾਂਕਿ ਇਹਨਾਂ ਸਾਖੀਆਂ ਨੂੰ ਆਮ ਤੌਰ ਤੇ ਸਟੇਜਾਂ ਤੋਂ ਸੁਣਾਉਣ ਤੋਂ ਗੁਰੇਜ਼ ਕੀਤਾ ਜਾਂਦਾ ਹੈ। ਇਹ ਜੀ ਕਿਹੜੀਆਂ ਪੁਰਾਣੀਆਂ ਗੱਲਾਂ, ਨਵੀਆਂ ਅਖਬਾਰ ਦੀਆਂ ਤਾਜ਼ਾ ਖਬਰਾਂ ਸੱਟ ਦਿਓ, ਸਾਖੀਆਂ ਸਾਰੀਆਂ ਬਣ ਜਾਂਦੀਆਂ। ਅਸਲੀਅਤ ਹੈ, ਝੂਠਿਆਂ ਦੀਆਂ ਗੱਲਾਂ ਖਿੰਨ 'ਚ ਸਾਖੀਆਂ ਬਣਾ ਦਿੰਦੇ ਹਾਂ। ਸਾਖੀ ਤਾਂ ਬੜੀ ਵੱਡੀ ਸਿੱਖਿਆ ਹੁੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਸਾਖੀ ਸਿੱਖਣ ਵਾਸਤੇ ਗੁਰੂ ਗ੍ਰੰਥ ਸਾਹਿਬ ਬੇਅੰਤ ਸਾਖੀਆਂ ਨੇ ਜੀ। ਕਿਵੇਂ ਅਸੀਂ ਕਹਿ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਸਾਖੀਆਂ ਨੇ? ਗੁਰੂ ਨਾਨਕ ਸਾਹਿਬ ਦੇ ਦਰਬਾਰ 'ਚ ਗੁਰੂ ਅੰਗਦ ਦੇਵ ਆਉਂਦੇ ਆ। ਮਹਾਰਾਜ ਜਦੋਂ ਬਾਬਾ ਲਹਿਣਾ ਜੀ ਕਰਤਾਰਪੁਰ ਆਏ, ਸਾਡਾ ਇਤਿਹਾਸ ਕਹਿੰਦਾ ਉਹਨਾਂ ਦੀ ਉਮਰ ਅਠਾਈ ਸਾਲ ਦੀ ਸੀ। ਪੰਦਰਾਂ ਸੌ ਬੱਤੀ ਨੂੰ ਆਉਂਦੇ ਆ ਜੀ ਕਰਤਾਰਪੁਰ ਤੇ ਪੰਦਰਾਂ ਸੌ ਉਨਤਾਲੀ ਤੱਕ ਉੱਥੇ ਰਹਿੰਦੇ ਆ। ਪਰ ਉਹਨਾਂ ਦਾ ਸਮਰਪਣ, ਜਿਹੜੀ ਮੈਂ ਬੇਨਤੀ ਕੀਤੀ, ਭਾਵ ਕੀ ਸਨ? ਅਸੀਂ ਸਾਰੇ ਕਹਿੰਦੇ ਹਾਂ ਮਹਾਰਾਜ ਨੇ ਆਹ ਕਿਹਾ ਕਿਹਾ, ਉਹਨਾਂ ਨੇ ਤਾਂ ਸੱਚ ਇਹ ਵੀ ਇੱਕੋ ਬਚਨ ਪੱਲੇ ਬੰਨ੍ਹ ਲਿਆ ਵੀ ਹੁਕਮ ਮੰਨਣਾ। ਬਸ ਇੱਕੋ ਬਚਨ ਪੱਲਿਆ ਵੀ ਜੋ ਕਹਿ ਦਿੱਤਾ ਨਾ ਉਹਨੂੰ ਸੱਤ ਬਚਨ ਕਹਿਣਾ। ਮੈਂ ਨਹੀਂ ਸਮਝ ਕਿਸੇ ਤੋਂ ਸੁਣਨਾ ਕਿ ਲੋਕੋ ਜੋ ਬਾਬਾ ਜੀ ਨੇ ਕਿਹਾ ਉਹਦੇ ਬਾਰੇ ਤੁਹਾਡੀ ਵਿੱਦਿਆ ਕੀ ਕਹਿੰਦੀ ਹੈ, ਤੁਹਾਡੀ ਤੁਲਨਾਤਮਕ ਅਧਿਐਨ ਕੀ ਹੈ, ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ, ਰਾਤ ਨੂੰ ਕੰਧ ਬਣਨੀ ਚਾਹੀਦੀ ਹੈ ਕਿ ਨਹੀਂ। ਤੇ ਜੇ ਲੋਕਾਂ ਨੂੰ ਪੁੱਛੋ ਨਾ ਕਹਿਣਾ ਛੱਡ ਪਰਾਂ, ਆਪ ਵੀ ਨਹੀਂ ਸੌਂਦਾ, ਤੈਨੂੰ ਵੀ ਨਹੀਂ ਸੌਣ ਦੇਣਾ, ਸਵੇਰੇ ਧੁੱਪ ਨਹੀਂ ਚੜ੍ਹਨੀ। ਉਹਨੇ ਕਿਸੇ ਤੋਂ ਨਹੀਂ ਪੁੱਛਿਆ। ਉਹਨੇ ਕਿਹਾ ਮੈਂ ਲੋਕਾਂ ਤੋਂ ਨਹੀਂ, ਮੈਂ ਸਿਰਫ ਇੱਕੋ ਨਿਸ਼ਾਨਾ ਬਣਾਇਆ ਹੈ ਕਿ ਜੋ ਮੇਰੇ ਬਾਬੇ ਦੇ ਮੂੰਹ ਚੋਂ ਮੇਰੇ ਲਈ ਨਿਕਲਣਾ ਮੈਂ ਸੱਤ ਬਚਨ ਕਰਕੇ ਮੰਨਣਾ, ਪਰ ਮੰਨਣਾ ਇਹਦੀ ਕਿਰਪਾ ਦੇ ਨਾਲ ਹੈ, ਮੇਰੇ 'ਚ ਸਮਰੱਥਾ ਨਹੀਂ। ਤੇ ਮੈਂ ਬੇਨਤੀ ਕਰਾਂ, ਇੰਨਾ ਸਮਰਪਣ ਕੀਤਾ ਕਿ ਅੰਤਲੇ ਸਮੇਂ ਮੈਂ ਬਾਣੀ ਦੀ ਤੁਕ ਸੁਣਾਉਣ ਲੱਗਾ। ਸਾਰੇ ਪਿੱਛੇ ਤੁਰੇ ਬਾਬਾ ਜੀ ਦੇ ਸਾਰੇ ਤੇ ਵਾਪਸ ਆ ਗਏ, ਸੋਟੇ ਵੀ ਮਾਰੇ ਨੇ ਮਾਰੇ। ਜਦੋਂ ਸਾਰੇ ਵਾਪਸ ਆਏ, ਅਖੀਰ ਤੇ ਇੱਕੋ ਬਾਬਾ ਲਹਿਣਾ ਜੀ, ਬਾਬਾ ਬੁੱਢਾ ਸਾਹਿਬ ਜੀ, ਅਖੀਰ ਤੇ ਭਾਈ ਲਹਿਣਾ ਸਾਹਿਬ ਰਹਿ ਗਏ। ਇਹ ਸ਼ਬਦ ਕਹੇ ਸਨ, ਝਿੜਕ ਕੇ, ਜਾ ਚਲਾ ਜਾ ਵਾਪਸ, ਨੀਵੀਂ ਪਾ ਲਈ। ਫਿਰ ਕਿਹਾ ਜਾ ਜਾ ਵਾਪਸ, ਨਹੀਂ ਬੋਲੇ। ਤੀਜੀ ਵਾਰ ਕਿਹਾ, ਦੇਖ ਇੰਨੇ ਲੋਕ ਆਏ ਸਨ, ਸਭ ਚਲੇ ਗਏ ਆਪਣੇ ਘਰਾਂ ਨੂੰ, ਕਿਉਂ ਨਹੀਂ ਮੇਰਾ ਖਹਿੜਾ ਛੱਡਦਾ, ਜਾ ਚਲਾ ਜਾ ਵਾਪਸ ਆਪਣੇ ਘਰ ਜਾ। ਜਦੋਂ ਤੀਜੀ ਵਾਰ ਕਿਹਾ, ਚਰਨ ਪਕੜ ਕੇ ਕਹਿੰਦੇ ਆ, ਘਰਾਂ ਵਾਲੇ ਸੱਚੀ ਮੁੱਚੀ ਘਰਾਂ ਨੂੰ ਤੁਰ ਗਏ, ਮੇਰਾ ਤਾਂ ਘਰ ਹੀ ਤੂੰ ਹੈ, ਤੈਨੂੰ ਛੱਡ ਕੇ ਕਿੱਥੇ ਜਾਵਾਂ, ਮੇਰਾ ਘਰ ਤੂੰ ਹੈ। ਮੈਂ ਇੱਕ ਬੇਨਤੀ ਕਰਾਂ, ਕਹਿਣ ਨੂੰ ਸ਼ਬਦ ਦੋ ਅੱਧੇ ਇੱਕ ਮਿੰਟ ਦਾ ਜੀ, ਮੇਰਾ ਘਰ ਹੀ ਤੂੰ ਹੈ। ਤੇ ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਆਉਂਦਾ, ਕਹਿਣ ਲੱਗੇ ਘੁੱਟ ਕੇ ਸੀਨੇ ਨਾਲ ਲਾ ਕੇ ਕਹਿੰਦੇ ਨੇ, ਸੱਚ ਇਹ ਵੇ ਮੈਂ ਵੀ ਘਰ ਲੱਭਦਾ ਪਿਆ ਸਾਂ ਅਗਲਾ ਟਿਕਾਣਾ ਬਣਾਉਣ ਲਈ, ਤੇਰੇ ਵਰਗਾ ਘਰ ਕੋਈ ਨਹੀਂ ਲੱਭਾ, ਅੱਜ ਤੋਂ ਬਾਅਦ ਮੇਰਾ ਨਿਵਾਸ ਲਹਿਣੇ ਦੇ ਘਰ ਵਿੱਚ ਹੋਵੇਗਾ। ਬਾਣੀ 'ਚ ਇੱਕ ਬਚਨ ਆਉਂਦਾ ਹੈ, ਇਹ ਸ਼ਬਦ ਹੈ ਕਿ ਸਿੱਖਾਂ ਪੁੱਤਰਾਂ ਘੋਖ ਹੈ ਸਭ ਉਮਤ ਵੇਖੋ ਜੇ ਕਿਉਨ, ਜਾਂ ਸੁਧੋਸ ਤਾਂ ਲਹਿਣਾ ਟਿਕਿਓ। ਜੇ ਖੀਰ ਤੇ ਟਿਕਿਆ ਸਿਰਫ ਇੱਕ ਬਾਬਾ ਲਹਿਣਾ ਜੀ, ਜਾਂ ਸੁਧੋਸ ਤਾਂ ਲਹਿਣਾ ਟਿਕਿਓ, ਸਿਰਫ ਉਹ ਟਿਕੇ। ਮੈਂ ਬੇਨਤੀ ਕਰਾਂ, ਸਮਾਪਤੀ ਤੇ ਕਰਨ ਲੱਗਾ, ਜੋ ਕੁਝ ਕਰਤਾਰਪੁਰ ਵਾਪਰਿਆ ਉਹ ਕੁਝ ਅਨੰਦਪੁਰ ਸਾਹਿਬ ਵਾਪਰਿਆ। ਕਵੀ ਸੰਤੋਖ ਸਿੰਘ ਨੇ ਲਿਖਿਆ ਗੁਰ ਗੁਰ ਪ੍ਰਤਾਪ ਸੂਰਜ, ਜੋ ਕਰਤਾਰਪੁਰ ਪੰਦਰਾਂ ਸੌ ਉਨਤਾਲੀ ਨੂੰ ਵਾਪਰਿਆ ਉਹ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਵਾਪਰਿਆ। ਆਪਾਂ ਕਹਾਂ ਜੀ ਕੀ ਵਾਪਰਿਆ? ਉੱਥੇ ਹਜ਼ੂਰ ਨੇ ਸ਼ਬਦ ਕਿਹਾ ਕਿ ਜੇ ਤੂੰ ਕਹਿ ਦਿੱਤਾ ਕਿ ਮੇਰਾ ਤੇਰੇ ਤੋਂ ਬਿਨਾਂ ਕੋਈ ਟਿਕਾਣਾ ਨਹੀਂ, ਜਦੋਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਪੰਜਾਂ ਨੇ ਕਿਹਾ ਸਾਡਾ ਪਿੱਛੇ ਕੋਈ ਆਈ ਨਹੀਂ, ਕੌਣ ਹੈ ਸਾਡਾ ਪਿੱਛੇ? ਪਿਛਲੇ ਦਿਨੀ ਦਾਸ ਦਵਾਰਕਾ ਗਿਆ, ਮੈਂ ਇਸ ਕਰਕੇ ਨਹੀਂ ਕੌਮੇ 'ਚ ਕੋਈ, ਜਾਮਨਗਰ ਗੁਜਰਾਤ ਮੈਂ ਗਿਆ ਤੇ ਮੈਂ ਪੁੱਛਿਆ ਵੀ ਉੱਥੇ ਕੋਈ ਸਥਾਨ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਸਥਾਨ ਕਾਫੀ ਨੇ ਉਸ 'ਚ। ਤੇ ਉਹ ਕਹਿੰਦੇ ਨੇ ਵੀ ਦਵਾਰਕਾ ਚੱਲੀਏ, ਉੱਥੇ ਭਾਈ ਮੋਹਕਮ ਸਿੰਘ ਜੀ ਦਾ ਸਥਾਨ ਹੈ ਜੀ, ਜਿਹੜੇ ਪੰਜਾਂ ਪਿਆਰਿਆਂ ਚੋਂ ਬਹੁਤ ਕੁਝ ਚਲੋ ਬੋਲਿਆ ਤਾਂ ਭਾਈ ਸਾਹਿਬ ਬਾਰੇ ਬੜੀ ਵਾਰੀ, ਇੰਨਾ ਜ਼ਿਆਦਾ ਮਿਲਦਾ ਵੀ ਨਹੀਂ। ਜਦੋਂ ਅਸੀਂ ਗਏ ਜੀ, ਉਹ ਦਵਾਰਕਾ ਸਮੁੰਦਰ 'ਚ ਲੰਘ ਕੇ ਜਾਣਾ ਪੈਂਦਾ। ਦੋ ਦਵਾਰਕਾ ਨੇ, ਇੱਕ ਦਵਾਰਕਾ ਬੇਟ ਹੈ, ਇੱਕ ਦਵਾਰਕਾ ਬਾਹਰ ਹੈ। ਤੇ ਇੱਕ ਉਹਨਾਂ ਦੀ ਮਨੌਤ ਹੈ ਵੀ ਉਹ ਦਵਾਰਕਾ ਪਾਣੀ 'ਚ ਡੁੱਬ ਗਈ ਜਿਹੜੀ ਕ੍ਰਿਸ਼ਨ ਜੀ ਵਾਲੀ ਸੀ, ਖੋਜ ਖੋਜ ਕਰਦੇ ਪਏ ਆ। ਇਹ ਦਵਾਰਕਾ ਲੰਘ ਕੇ ਜਾਣਾ ਪੈਂਦਾ ਸਮੁੰਦਰ 'ਚੋਂ। ਅਸੀਂ ਗਏ, ਸੋਚਿਆ ਵੀ ਦੇਖੋ ਕਿੱਥੇ, ਉਹ ਤੋਂ ਅੱਗੇ ਥੋੜ੍ਹੀ ਦੂਰ ਮੇਰਾ ਖਿਆਲ ਹੈ ਕਿ ਸਮੁੰਦਰ ਹੀ ਜਾਈਏ, ਘੰਟੇ ਤੋਂ ਬਾਅਦ ਪਾਕਿਸਤਾਨ ਆ ਜਾਂਦਾ, ਅੱਗੇ ਕਰਾਚੀ ਵਾਲਾ ਪਾਸਾ ਹੁੰਦਾ ਜੀ ਉੱਧਰ।
ਉੱਥੇ ਜੋ ਸੁਣਨ ਨੂੰ ਮਿਲਿਆ, ਫਿਰ ਸਾਖੀ ਪੜ੍ਹੀ। ਇਹ ਇਹ ਜਿਹੜੇ ਬਖਸ਼ਾਂ ਉੱਠੀਆਂ ਨਾ, ਐਵੇਂ ਨਹੀਂ ਉੱਠ ਪਏ, ਇਹ ਨਵਾਜੇ ਹੋਏ ਸਨ ਘਰ। ਗੁਰੂ ਨਾਨਕ ਸਾਹਿਬ ਉੱਥੇ ਗਏ। ਜੇ ਤੁਸੀਂ ਕਿਤੇ ਪੜ੍ਹੋਗੇ, ਜਦੋਂ ਦਵਾਰਕਾ ਦਾ ਜ਼ਿਕਰ ਆਵੇਗਾ, ਉਹਦੇ ਵਿੱਚ ਇੱਕ ਸਰੋਵਰ ਦਾ ਜ਼ਿਕਰ ਆਇਆ। ਫਿਰ ਅਸੀਂ ਜਾ ਕੇ ਦੇਖਿਆ, ਉਹ ਸਰੋਵਰ ਸੁੱਕਿਆ ਹੋਇਆ, ਉਹਦੇ ਨਾਲ ਵੈਸ਼ਨਵਾਂ ਦਾ ਸਥਾਨ ਹੈ। ਉਹਨੂੰ ਦਵਾਰਕਾ ਬੇਟ ਤਾਂ ਕਹਿੰਦੇ, ਜਿਹੜਾ ਕਿ ਸ਼ਬਦ ਪੰਜਾਬੀ 'ਚ ਵਰਤਨੇ ਆ ਭੇਟ, ਬਾਣੀ 'ਚ ਭੇਟਿਆਂ ਸ਼ਬਦ ਹੁੰਦਾ ਨਾ, ਮਿਲਣਾ। ਦਵਾਰਕਾ ਬੇਟ ਤੇ ਆ ਕਿਹਾ ਜਾਂਦਾ, ਉਸ ਧਰਤੀ ਤੇ ਸੁਦਾਮੇ ਤੇ ਕ੍ਰਿਸ਼ਨ ਦੀ ਮੁਲਾਕਾਤ ਹੋਈ ਸੀ, ਉਹਨੂੰ ਭੇਟ ਕਹਿੰਦੇ ਆ, ਦਵਾਰਕਾ ਬੇਟ। ਉੱਥੇ ਜੀ ਗੁਰੂ ਨਾਨਕ ਸਾਹਿਬ ਗਏ ਆ। ਉਹ ਪਰਿਵਾਰ ਗੁਰੂ ਨਾਨਕ ਸਾਹਿਬ ਦੇ ਵੇਲੇ ਦਾ ਨਵਾਜਿਆ ਹੋਇਆ। ਉਹ ਸਰੋਵਰ ਵੀ ਸੀ ਕੋਲ, ਵੈਸ਼ਨਵਾਂ ਦਾ ਸੀ। ਜਦੋਂ ਉੱਥੇ ਆਪਣੇ ਸਿੰਘ ਗਏ, ਆਪਣੇ ਨੇ ਬਾਬਾ ਲੱਖਾ ਸਿੰਘ ਨੇ, ਚਲੋ ਨਾਂ ਲੈ ਦੇਣਾ, ਕੀ ਅਰਜ, ਜਿਹਦੀ ਸੇਵਾ ਕੀਤੀ ਇੰਨੀ, ਕੋਟੇ ਵਾਲੇ, ਉਹ ਗਏ। ਕਹਿੰਦੇ ਉੱਥੇ ਬਜ਼ੁਰਗ ਵੈਸ਼ਨਵ ਆਇਆ, ਕਹਿੰਦਾ ਅੱਜ ਤੁਸੀਂ ਆਏ ਹੋ, ਅਸੀਂ ਦੇਸ਼ ਦੀ ਮੁਲਕ ਦੀ ਵੰਡ ਤੋਂ ਪਹਿਲਾਂ ਇੱਥੇ ਸਿੰਧੀ ਲੋਕ ਕਰਾਚੀ ਤੋਂ ਆਉਂਦੇ ਸਨ, ਬਾਬਾ ਜੀ ਦਾ ਸਰੂਪ ਲਿਆਉਂਦੇ ਸਨ, ਕਿੰਨੇ ਦਿਨ ਰਹਿ ਕੇ ਇੱਥੇ ਗੁਰੂ ਨਾਨਕ ਦੀ ਜਯੰਤੀ ਮਨਾਉਂਦੇ ਸਨ ਤੇ ਸਾਨੂੰ ਸਾਰਿਆਂ ਨੂੰ ਰੱਜ ਕੇ ਛਕਣ ਵਾਸਤੇ ਲੰਗਰ ਤੇ ਪ੍ਰਸ਼ਾਦ ਮਿਲਦਾ ਸੀ। ਕੀ ਤੁਸੀਂ ਅੱਜ ਪ੍ਰਸ਼ਾਦ ਬਣਾਓਗੇ? ਚਲੋ ਇਹ ਹੁੰਦਾ ਨਾ ਐਵੇਂ ਕੋਈ ਇਮੋਸ਼ਨ ਕਰਨ, ਉਹ ਕਹਿੰਦੇ ਸਾਡੇ ਨੇਤਰ ਭਾਰੇ, ਕਹਿੰਦੇ ਬਣਾਵਾਂਗੇ। ਕਹਿੰਦੇ ਉੱਥੇ ਚੁੱਲ੍ਹਾ ਬਣਾ ਕੇ ਗੁਰੂ ਸਾਹਿਬ ਦੀ ਦੇਗ ਬਣਾਈ। ਸਭ ਤੋਂ ਛੋਟੀ ਉਮਰ ਦੇ ਸਨ ਭਾਈ ਮੋਹਕਮ ਸਿੰਘ ਜੀ ਪੰਜਾਂ ਪਿਆਰਿਆਂ ਵਿੱਚੋਂ। ਮੈਂ ਬੇਨਤੀ ਕਰਾਂ, ਕਿੱਥੋਂ ਕਿੱਥੋਂ ਚੱਲ ਕੇ ਆਏ, ਪਰ ਉਹਨਾਂ ਇੱਕ ਕੰਮ ਕੀਤਾ, ਉਸ ਘਰ ਨੂੰ ਡੇਗਿਆ ਨਹੀਂ ਜਿਹੜਾ ਭਾਈ ਮੋਹਕਮ ਸਿੰਘ ਦਾ। ਫਿਰ ਫਰਦ ਦਿੱਤੀ ਉਹਨਾਂ ਮੈਨੂੰ, ਉਸ ਤੇ ਲਿਖਿਆ ਹੋਇਆ ਸੀ ਨਾਨਕ ਸ਼ਾਹ ਦਾ ਘਰ, ਗੁਰੂ ਨਾਨਕ ਸਾਹਿਬ ਦੇ ਨਾਂ ਤੇ ਫਰਦ ਸੀ। ਇਹਦਾ ਮਤਲਬ ਉਹਨਾਂ ਪੂਰੀ ਜਾਣਕਾਰੀ ਲੈ ਕੇ ਫਿਰ ਇਹ ਥਾਂ ਗਵਰਨਮੈਂਟ ਦੀ ਸੀ, ਉਹ ਸਾਰੀ ਦੀ ਸਾਰੀ ਜਿਹੜੀ ਥਾਂ ਹੈ ਗੁਰਸਿੱਖਾਂ ਨੂੰ ਦੇ ਦਿੱਤੀ ਗਈ। ਉਹ ਬੜੀ ਸੋਹਣੀ ਸਰਾਂ ਬਣ ਗਈ। ਉੱਥੇ ਫਿਰ ਉਹਨਾਂ ਥਾਂ ਨਹੀਂ ਉਹ ਛੇੜੀ ਜਿੱਥੇ ਭਾਈ ਸਾਹਿਬ, ਬੜੀਆਂ ਵੱਡੀਆਂ ਵੱਡੀਆਂ ਕੰਧਾਂ ਨੇ ਜੀ ਉਸ ਥਾਂ ਦੀਆਂ। ਦਾਸ ਗਿਆ ਉੱਥੇ, ਉੱਤੇ ਪੱਥਰ ਟੀਨ ਪਾਈ ਸੀ, ਛੱਤ ਨਹੀਂ ਸੀ ਇੰਨੀ ਵਧੀਆ। ਤੇ ਮੈਨੂੰ ਪੁੱਛਦੇ ਨੇ ਕੀ ਕਰੀਏ? ਮੈਂ ਕਿਹਾ ਢਾਇਓ ਨਾ, ਇਹਦੀ ਇੰਜ ਕਰੋ, ਇਹਦੀ ਝੌਂਪੜੀ ਰੂਪ ਬਣਾ ਦਿਓ, ਲੱਕੜ ਪਾ ਦਿਓ, ਜੇ ਕਿਸੇ ਨੇ ਬੰਦਗੀ ਕਰਨੀ ਹੋਵੇ ਦੋ ਘੜੀਆਂ ਬੈਠ ਕੇ ਗੁਰੂ ਗੁਰੂ ਜਪ ਲਏਗਾ। ਹੁਣ ਇਹ ਘਟਨਾ ਜਿਹੜੀ ਕਰਤਾਰਪੁਰ ਵਾਪਰੀ, ਇਹ ਆਨੰਦਪੁਰ ਸਾਹਿਬ ਵਾਪਰੀ। ਉੱਥੇ ਕਿਹਾ ਤੇਰੇ ਤੋਂ ਬਿਨਾਂ ਮੈਂ ਤੇਰੇ 'ਚ ਰਹਿਣਾ ਹੈ, ਲੈਣਿਆ ਮੈਂ ਤੇਰੇ ਘਰ 'ਚ ਰਹਾਂਗਾ। ਸੱਚ ਏਵੇ ਦਸਵੇਂ ਜਾਮੇ ਜਦੋਂ ਪੰਜਾਂ ਨੇ ਸੀਸ ਦਿੱਤੇ, ਗੁਰੂ ਨੇ ਅੰਮ੍ਰਿਤ ਦਿੱਤਾ, ਉਸ ਤੋਂ ਬਾਅਦ ਗੁਰੂ ਨੇ ਅੰਮ੍ਰਿਤ ਦੀ ਦਾਤ ਲਈ ਸ਼ਬਦ ਵਰਤਾ, ਅੰਮ੍ਰਿਤ ਲਿਆ ਤੇ ਉੱਥੇ ਕਹਿ ਦਿੱਤਾ ਅੱਜ ਤੋਂ ਬਾਅਦ ਮੈਂ ਬਾਹਰ ਥੋੜਾ ਵਾਂ, ਮੈਂ ਖਾਲਸੇ ਦੇ ਵਿੱਚ ਨਿਵਾਸ ਕਰਾਂਗਾ।
ਮੈਂ ਤੁਹਾਡੇ ਘਰ 'ਚ ਰਹਾਂਗਾ। ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਖਾਲਸਾ ਗੁਰੂ, ਗੁਰੂ ਖਾਲਸਾ ਕਰੂੰ ਮੈਂ ਅਬ, ਜੈਸੇ ਗੁਰੂ ਨਾਨਕ ਜੀ ਅੰਗਦ ਕੋ ਕੀਨੀਓ। ਸ਼ੰਕ ਨਾ ਕਰੀਜੈ ਸਾਵਧਾਨ ਹੋਏ ਦੀਜੈ, ਅਬ ਅੰਮ੍ਰਿਤ ਛਕਾਵੋ ਮੋਇ ਜੈਸੇ ਤੁਮ ਲੀਨੀਓ। ਮੇਰੀ ਬੇਨਤੀ ਹੈ, ਸ਼ੁਰੂਆਤ ਜਿੱਥੋਂ ਮੈਂ ਕੀਤੀ ਭਟਕਿਆ ਨਹੀਂ ਵਿਸ਼ੇ ਤੋਂ। ਉਹਨੂੰ ਪਿਤਾ ਕਿਹਾ, ਉਹਦਾ ਤਾਂ ਰੂਪ ਰੇਖ ਕੋਈ ਨਹੀਂ, ਪਰ ਉਸ ਪਰਮ ਸੱਚ ਨੂੰ ਅਸੀਂ ਉਹ ਰਿਸ਼ਤਾ ਬਣਾਉਂਦੇ ਹਾਂ ਜਿਹੜਾ ਦ੍ਰਿਸ਼ਟਮਾਨ ਦਾ ਰਿਸ਼ਤਾ ਸੀ, ਮਾਣਿਆ ਹੈ। ਤੇ ਸਾਰੇ ਰਿਸ਼ਤੇ ਤਕਰੀਬਨ ਮਾਨਵੀ ਬਣਾਏ ਨੇ ਜੀ ਬਾਣੀ 'ਚ। ਇਹ ਰਿਸ਼ਤੇ ਤਾਂ ਪਸ਼ੂਆਂ ਦੇ ਵੀ ਨੇ, ਪਰ ਉਹਨਾਂ ਕੋਲ ਚੇਤਨਾ ਨਹੀਂ। ਉਸ ਤੋਂ ਬਾਅਦ ਬੇਨਤੀ ਕੀਤੀ ਹੈ, ਕਿਤੇ ਪਿਤਾ ਕਹਿ ਕੇ, ਮਾਂ ਕਹਿ ਕੇ, ਪਤੀ ਕਹਿ ਕੇ, ਮਾਲਕ ਕਹਿ ਕੇ, ਸਾਈਂ ਕਹਿ ਕੇ ਪੁਕਾਰਿਆ ਹੈ। ਤੇ ਇਹ ਕੇਵਲ ਬੌਧਿਕ ਤਲ ਤੇ ਜਾਣਕਾਰੀ ਇਕੱਠੀ ਕਰਨ ਲਈ ਸ਼ਬਦ ਨਹੀਂ ਬਣਾਏ, ਇਹ ਜਗਿਆਸੂ ਦੇ ਅੰਦਰ ਦੀ ਭਾਵ ਨੂੰ ਪੈਦਾ ਕਰਨ ਲਈ ਤੂੰ ਸਿਮਰਨ ਕਰਦਿਆਂ ਮਾਲਕ ਨੂੰ ਕਿਵੇਂ ਯਾਦ ਕਰਨਾ ਹੈ।